ਸਤਿ ਸ੍ਰੀ ਅਕਾਲ ਦੋਸਤੋ, ਆਹ ਨਵੀਂ ਮਸ਼ੀਨ ਦਿਖਾਉਣਾ ਤੁਹਾਨੂੰ। ਇਹਨੂੰ ਕਹਿੰਦੇ ਨੇ ਇੰਗਲਿਸ਼ ਵਿੱਚ ਏਅਰ ਫਰਾਇਰ। ਜਿਨ੍ਹਾਂ ਨੂੰ ਕੋਲੈਸਟਰੋਲ ਦੀ ਪ੍ਰੋਬਲਮ ਹੈ ਜਾਂ ਤੇਲ ਬੰਦ ਹੈ, ਘਿਓ ਬੰਦ ਹੈ, ਹਨਾ, ਆਹ ਬੜੀ ਵਧੀਆ ਚੀਜ਼ ਹੈ। ਤੁਹਾਨੂੰ ਬਣਾ ਕੇ ਦਿਖਾਉਂਦੇ ਆ ਇਹ ਕਿਵੇਂ ਬਣਦੀ ਹੈ। ਇਹ ਟੈਂਪਰੇਚਰ ਬਣ ਜਾਂਦਾ, ਇਹ ਹਵਾ ਨਾਲ ਬਣਦੀ ਹੈ ਬਈ, ਗਰਮ ਹਵਾ ਨਾਲ ਚੀਜ਼ ਬਣਦੀ ਹੈ ਇਹਦੇ 'ਚ ਸਾਰੀ, ਜੋ ਮਰਜ਼ੀ ਬਣਾ ਲਓ। ਆਹ ਦੇਖੋ, ਬਸ ਬਿਜਲੀ ਤੇ ਚੱਲਦੀ ਹੈ ਇਹ, ਤੇ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਇਹ। ਆਪਾਂ ਇਹ 'ਚ ਆਲੂ ਵਾਲੇ ਫਰੈਂਚ ਫਰਾਈ ਇਹ ਬਣਾਵਾਂਗੇ। ਇਹ ਫਰੋਜ਼ਨ ਲੈ ਕੇ ਆਂਦੇ ਸੀ ਆਪਾਂ ਬਾਹਰੋਂ। ਤੇ ਇਹ ਮਸ਼ੀਨ ਦਾ ਰੇਟ ਜਿਵੇਂ ਡੰਪ ਨੇ ਉੱਥੋਂ ਮਿਲ ਜਾਂਦਾ, ਚਾਰ ਪੰਜ ਹਜ਼ਾਰ ਦੀ ਮਿਲ ਜਾਂਦੀ ਆ, ਉੱਦਾਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀ ਵੀ ਹੈ, ਮਾਈਕ੍ਰੋਵੇਵ ਦੇ ਭਾਅ ਦੀ ਹੈ। ਪਰ ਇਹਦਾ ਫਾਇਦਾ ਬਹੁਤ ਹੈ, ਤੇਲ ਤੂਲ ਕੋਈ ਪਾਉਣ ਦੀ ਲੋੜ ਨਹੀਂ, ਬਸ ਆਹ ਜਾਲੀ ਹੈ, ਇਹਦੇ ਉੱਤੇ ਧਰ ਦੇਣੇ ਨੇਗੇ ਫਰੈਂਚ ਫਰਾਈ। ਤੇ ਤੁਹਾਨੂੰ ਦਿਖਾਉਣੇ ਆਗੇ। ਆਹ ਦੇਖੋ, ਇਹ ਬਸ ਐਦਾਂ ਇਹਦੇ ਵਿੱਚ ਪਾ ਦੇਣੇ ਨੇ, ਇਹ ਰੱਖ ਦਿਓ ਬਸ। ਕੋਈ ਵੀ ਚੀਜ਼ ਹੈ, ਜਿੱਦਾਂ ਤੁਸੀਂ ਬੇਸਣ ਵਾਲੇ ਪਕੌੜੇ ਬਣਾਉਣੇ ਨੇ ਜਾਂ ਜੋ ਵੀ ਬਣਾਉਣਾ ਹੈ ਹਨਾ, ਜੋ ਮਰਜ਼ੀ ਬਣਾ ਲਓ। ਬਸ ਤੇਲ ਦੀ ਹੈ ਜੋ, ਜਿਵੇਂ ਕੋਲੈਸਟਰੋਲ ਵੱਧਦਾ ਨਾ, ਤੇਲ ਬਣਦਾ, ਉਹਨਾਂ ਭਰਾਵਾਂ ਲਈ ਤਾਂ ਬਾਹਲੀ ਵਧੀਆ ਚੀਜ਼ ਹੈ ਇਹ। ਬਸ ਇਹਨੂੰ ਇੱਦਾਂ ਰੱਖ ਕੇ ਇਹਨੂੰ ਟਾਈਮ ਦੇ ਦੇਣਾ। ਇਹਨੂੰ ਆਪਾਂ ਦੇਵਾਂਗੇ ਛੇ ਮਿੰਟ। ਛੇ ਮਿੰਟ ਤੋਂ ਬਾਅਦ ਵੀਡੀਓ ਸ਼ੇਅਰ ਕਰ ਦਿਓ, ਆਪਣੇ ਚੈਨਲ ਫੋਲੋ ਵੀ ਕਰ ਲਿਓ। ਵੀਡੀਓ ਸ਼ੇਅਰ ਕਰਨ ਦਾ ਇਹ ਮਕਸਦ ਹੁੰਦਾ, ਕਿਸੇ ਨਾਲ ਅੱਗੇ ਤੁਹਾਡੇ ਨਾਲ ਐਡ ਹੁੰਦਾ ਕਿ ਉਹਦਾ ਸੱਜਣ ਦਾ ਭਲਾ ਹੋ ਜਾਂਦਾ, ਕਈ ਵਾਰ ਕਿਸੇ ਤੇਲ ਬੰਦ ਹੁੰਦਾ ਹਨਾ। ਤੇ ਆ ਦੇਖੋ ਚੱਲ ਪਈ। ਤੇ ਇਹਦਾ ਜਿਹੜਾ ਟੈਂਪਰੇਚਰ ਹੈ ਨਾ, ਇਹਦਾ ਤਾਪਮਾਨ ਇੱਕ ਸੌ ਅੱਸੀ ਡਿਗਰੀ ਆਪਾਂ ਰੱਖਿਆ ਹੈਗਾ। ਤੇ ਉਦੋਂ ਬਾਅਦ ਜਿਹੜਾ ਆ ਦੇਖੋ ਇੱਕ ਸੌ ਅੱਸੀ ਡਿਗਰੀ ਕਰਤਾ ਜੀ, ਪਹਿਲਾਂ ਇੱਕ ਸੌ ਵੀਹ ਸੀ। ਤੇ ਹੁਣ ਛੇ ਮਿੰਟ ਦਾ ਜਿਹੜਾ ਟਾਈਮ ਹੈ, ਛੇ ਮਿੰਟ 'ਚ ਇਹ ਬਣ ਜਾਣਗੇ। ਹੁਣ ਪੰਦਰਾਂ ਮਿੰਟ ਚੱਲ ਰਹੇ ਨੇ ਇੱਥੇ, ਤਾਂ ਆਪਾਂ ਇਹਨੂੰ ਛੇ ਮਿੰਟ ਕਰਨਾ ਹੈ। ਛੇ ਮਿੰਟ ਕਰਤਾ ਜੀ, ਤੇ ਸੈਟਿੰਗ ਕਰਕੇ ਦੇਖੋ, ਭਲਾ ਹੋ ਜੂ ਯਾਰ ਕਿਸੇ ਦਾ ਜਿਹਨਾਂ ਨੂੰ ਤੇਲ ਦੀ ਪ੍ਰੋਬਲਮ ਹੈ ਹਨਾ। ਆਹ ਚੀਜ਼ ਸਭ ਤੋਂ ਵਧੀਆ, ਕੋਈ ਬਾਹਲੀ ਮਹਿੰਗੀ ਵੀ ਨਹੀਂ ਹੈਗੀ, ਘੱਟ ਤੋਂ ਘੱਟ ਚਾਰ ਪੰਜ ਹਜ਼ਾਰ ਦੀ ਵੀ ਮਿਲ ਜਾਂਦੀ ਹੈ। ਐਮਾਜ਼ੋਨ ਦੇ ਡੰਪ ਨੇ, ਆਪਾਂ ਵੀਡੀਓ ਪਾਈ ਹੈ, ਸੰਗਰੂਰੋਂ ਵੀ ਮਿਲ ਜਾਣਗੇ ਜਾਂ ਤੁਹਾਡੇ ਸ਼ਹਿਰ ਐਮਾਜ਼ੋਨ ਦੇ ਡੰਪ, ਉੱਥੋਂ ਸਸਤੇ ਮਿਲ ਜਾਂਦੇ। ਗਲੈਨ ਕੰਪਨੀ ਦਾ, ਇਹ ਨੋਵੇਟਾ ਕੰਪਨੀ, ਇਹ ਵੀ ਵਧੀਆ। ਤੇ ਬਸ ਪੰਜ ਮਿੰਟ ਦੇ ਕੇ ਇਹਨੂੰ, ਉਦੋਂ ਬਾਅਦ ਦੇਖੋ ਹੁਣ ਚੱਲ ਰਿਹਾ ਇਹ, ਦੇਖੋ, ਤੇ ਤਿਆਰ ਹੋ ਗਿਆ ਆਪਣੇ ਆਪ। ਮੁੱਦੀ ਕਰਤੀ ਪਲੇਟ, ਗਰਮ ਸੀਗੀ ਥੋੜੀ ਜਿਹੀ, ਗਰਮ ਹੁੰਦੀ ਜਾਲੀ। ਆ ਦੇਖੋ, ਜਿਵੇਂ ਆਪਾਂ ਬਣਾਉਂਦੇ ਆ ਤੇਲ 'ਚ, ਉਵੇਂ ਹੀ ਬਣ ਜਾਂਦੇ ਨੇ, ਗਰਮ ਹਵਾ ਨਾਲ ਬਣਦੇ ਨੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਈ ਵਾਰ ਕਿਸੇ ਸੱਜਣ ਨੂੰ ਸਲਾਹ ਵੀ ਦਿੱਤੀ ਜਾਂਦੀ ਹੈ ਵੀ ਹਾਂ ਭਾਈ ਤੇਲ ਬਣਦਾ ਤੈਨੂੰ ਤਾਂ ਕਰਕੇ ਹਨਾ। ਤੇਲਾਂ 'ਚ ਅੱਜ ਕੱਲ੍ਹ ਬਹੁਤ ਮਿਲਾਵਟਾਂ ਹੋਣ ਲੱਗ ਗਈਆਂ। ਵੀਡੀਓ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਫੋਲੋ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਹੋਰ ਵੀਡੀਓ ਦੇਖ ਲਿਓ।